ਧੰਨ ਧੰਨ ਜਗਦੰਬੇ ਮਾਈ, ਅੰਮ੍ਰਿਤ ਜੋਤ ਜਗਾਵਣੀ। ਸਿੰਘ ਸਵਾਰ ਭਵਾਨੀ ਮਾਤਾ, ਰਕਤ ਬੀਜ ਦੁਰਾਵਣੀ। ਸੰਭੂ ਦੀ ਸ਼ਕਤੀ ਰੂਪ ਅਜੈਤਾ, ਅਸੁਰ ਦਲਾਂ ਦੀ ਮਾਰਨੀ। ਸਰਬਤਰ ਸੁਹਾਵੀ ਮਾਂ ਦੁਰਗਾ ਉਧਾਰਨੀ। ਰਕਤ ਬੀਜ ਮਹਾਦੈਤ ਅਤ ਭਾਰੀ, ਅਹੰਕਾਰ ਦੇ ਵਿੱਚ ਖੜਿਆ। ਬਾਹੋ ਵੱਡਾ ਗਗਨ ਸਮਾਨੀ, ਸ਼ਕਤੀ ਨਾਲ ਜੰਗ ਤੜਿਆ। ਦੇਵਾ ਦੇ ਹਿਰਦੇ ਵਿੱਚ ਕੰਪਨ, ਡਰ ਦੇ ਬੱਦਲ ਛਾ ਗਏ। ਮਾਤਾ ਬਿਨਾਂ ਰਖਵਾਲੇ ਸਭੇ, ਬੋਲ ਸਹਾਇਤਾ ਦੇ ਗਏ। ਮਾਤਾ ਦੁਰਗਾ ਦਇਆ ਦੀ ਸਾਗਰ, ਅਸੀਂ ਸ਼ਰਨ ਆਏ ਹਾਂ। ਰਕਤ ਬੀਜ ਅਬ ਅਤ ਅਗਿਆਨੀ, ਜੱਗ ਦੇ ਸੁਖ ਭੁਲਾਏ ਹਾਂ। ਹਰ ਬੂੰਦੋ ਜਨਮੈ ਰੂਪ ਦੂਜਾ, ਕੌਣ ਇਸ ਨੂੰ ਮਾਰੇਗਾ? ਤੂੰ ਹੀ ਸ਼ਕਤੀ, ਤੂੰ ਹੀ ਮਾਇਆ, ਤੂੰ ਹੀ ਕਾਲ ਵਿਹਾਰੇਗਾ। ਸਿੰਘ ਤੇ ਚੜੀ ਮਹਾ ਭਵਾਨੀ, ਹੱਥ ਵਿੱਚ ਖੜਗ ਚਮਕਾਇਆ। ਦਮਕਦਾ ਰੂਪ ਸੁਹਾਵਨ ਮਾਤਾ, ਅੰਬਰ ਭਰ ਕੇ ਗਰਜਾਇਆ। ਨਵਾਂ ਨਵ ਰੂਪਾਂ ਨਾਲ ਮਾਈ ਉੱਠੀ, ਕਾਲ ਰਾਤਰੀ ਪ੍ਰਗਟ ਹੋਈ। ਚੰਡ ਮੰਡ ਕਾਲੀ ਸ਼ਕਤੀ, ਸਭ ਇੱਕ ਹੀ ਜੋਤ ਸਮੋਈ। ਗੜ ਗੜ ਤੁਰਿਆ ਅਸੁਰ ਮਹਾਬਲਵਾਨ, ਗਗਨ ਕੰਪਾਇਆ। ਹੱਸ ਕੇ ਬੋਲਿਆ ਮਾਂ ਨੂੰ, ਅਭਿਮਾਨੀ ਕੌਣ ਮੇਰਾ ਸੰਘਾਰ ਕਰਾਇਆ? ਜਿੱਥੈ ਲੱਗੇ ਮੇਰੇ ਖੜਗ ਦੇ ਰੂਪ, ਉਥੇ ਅਗਨ ਵਰਦੀ ਹੈ। ਮੇਰੀ ਬੂੰਦ ਪੈ ਜਾਵੇ ਜ਼ਮੀਨ ਤੇ, ਨਵੀਂ ਸੈਨਾ ਉੱਭਰਦੀ ਹੈ। ਮਾਂ ਹੱਸੀ ਕਰੀ ਕੌਤਕ ਅਦਭੁਤ, ਬੋਲੀ ਬੱਚੇ ਸੁਣ ਲਏ, ਤੂੰ ਹੰਕਾਰ ਦਾ ਬੀਜ ਹੈ ਪਾਪੀ, ਇਹ ਬੀਜ ਮੈਂ ਮੁਕਾ ਲਏ। ਕਾਲੀ ਰੂਪ ਧਾਰ ਕਰਕੇ ਮਾਂ ਨੇ ਜ਼ਬਾਨ ਵਿਖਾਈ ਸੀ, ਜਿੱਥੇ ਬੂੰਦ ਗਿਰੈ ਦੈਤ ਦੇ, ਉਥੇ ਮਾਂ ਨੇ ਚੁਸਾਈ ਸੀ। ਲੱਖ ਲੱਖ ਰੂਪ ਉੱਠੇ ਧਰਤੀ ਤੇ, ਜੰਗ ਅਜੀਬ ਬਣ ਗਿਆ। ਧੂੜ ਗਗਨ ਵਿੱਚ ਛਾ ਗਈ, ਸੂਰਜ ਵੀ ਉਹ ਹੋ ਗਿਆ। ਦੇਵਾਂ ਦੇ ਨੈਣ ਅਚੰਭੇ ਹੋਏ, ਮਾਂ ਦੀ ਜੋਤ ਚਮਕ ਗਈ। ਕਾਲੀ ਮਾਂ ਨੇ ਬੂੰਦਾਂ ਪੀ ਲੀਆਂ, ਜਿੱਤ ਦੀ ਘੋਸ਼ਣਾ ਥੀ ਗਈ।
ਤਲਵਾਰਾਂ ਦੀ ਵਰਖਾ ਹੋਈ, ਧਰਤੀ ਹੋਈ ਲਾਲ ਲਾਲ। ਸ਼ੇਰ ਗਰਜਿਆ ਮਾਂ ਨਾਲ ਮਿਲ ਕੇ ਤੋੜੇ ਦੈਂਤਾਂ ਦੇ ਜਾਲ। ਮਾਂ ਨੇ ਚੱਕਰ ਘੁਮਾਇਆ ਜਦ ਆਕਾਸ਼ ਕੰਬਣ ਲੱਗ ਪਿਆ। ਰਕਤ ਬੀਜ ਮਾਂ ਦੇ ਸਾਹਮਣੇ ਡਰ ਕੇ ਥਰ ਥਰ ਕੰਬਣ ਲੱਗ ਪਿਆ। ਮਾਂ ਨੇ ਖੜਗ ਚਲਾਇਆ ਇੱਕ, ਰਕਤ ਬੀਜ ਦਾ ਸਿਰ ਉੱਡ ਗਿਆ। ਬੂੰਦ ਜ਼ਮੀਨ ਉੱਤੇ ਡਿੱਗਣ ਤੋਂ ਪਹਿਲਾਂ ਮਾਂ ਨੇ ਚੂਸ ਲਿਆ। ਕਾਲੀ ਮਾਂ ਨੇ ਹਾਸਾ ਕੀਤਾ, ਹੁਣ ਤੂੰ ਕਿੱਥੇ ਜਾਵੇਂਗਾ? ਤੇ ਜੋਤ ਵਿੱਚ ਜੋਤ ਸਮਾ ਗਿਆ, ਜਗ ਸਾਰਾ ਉਜਲਾਵੇਂਗਾ। ਦੇਵਾਂ ਨੇ ਫੁੱਲ ਵਰਸਾਏ, ਗਗਨ ਗੂੰਜਿਆ ਜੈਕਾਰਾ, ਜੈ ਜੈ ਜਗਦੰਬਾ ਮਾਤਾ, ਧਰਤੀ ਗੂੰਜੀ ਸਾਰਾ। ਰਕਤ ਬੀਜ ਮਿਟਿਆ ਮਾਂ ਦੀ ਕਿਰਪਾ ਨਾਲ, ਅਹੰਕਾਰ ਹਰਾਇਆ, ਭਗਤਾਂ ਦੇ ਹਿਰਦੇ ਵਿੱਚ ਸ਼ਾਂਤੀ ਆਈ, ਸੁਖ ਦਾ ਚੰਦ ਚੜਾਇਆ। ਜਿਸ ਨੇ ਮਾਂ ਦਾ ਨਾਮ ਉਚਾਰਿਆ, ਉਸ ਦਾ ਡਰ ਦੂਰ ਹੋਇਆ। ਰਕਤ ਬੀਜ ਵਰਗਾ ਅਸੁਰ ਜੇ ਆਵੇ, ਮਾਂ ਹੀ ਮਾਰਨ ਯੋਗ ਹੋਇਆ। ਦੁਰਗਾ ਦਇਆ ਦੀ ਸਾਗਰ ਹੈ, ਭਗਤਾਂ ਦਾ ਆਸਰਾ। ਨਿਤ ਜਪ ਮਾਂ ਦਾ ਨਾਮ ਹੇ ਮਨ, ਮਿਲੇ ਸੁਖ ਅਤ ਪਾਰ ਬਾਹਰਾ। ਇਹ ਜੁੱਧ ਸਿਰਫ ਰਕਤ ਬੀਜ ਨਾਲ ਨਹੀਂ ਸੀ, ਇਹ ਜੁੱਧ ਅਹੰਕਾਰ ਤੇ ਅੰਧਕਾਰ ਨਾਲ ਸੀ। ਜਦ ਤੱਕ ਮਨ ਵਿੱਚ ਅਹੰਕਾਰ ਹੈ, ਰਕਤ ਬੀਜ ਜੀਵੰਤ ਹੈ। ਜਦ ਮਾਂ ਦੀ ਕਿਰਪਾ ਨਾਲ ਚਿੱਤ ਵਿੱਚ ਆਵੇ, ਤਦ ਸਭ ਬੀਜ ਨਾਸ ਹੋ ਜਾਏ। ਧੰਨ ਧੰਨ ਮਾਂ ਦੁਰਗਾ।